ਆ ਫਿਲਹਾਲ
ਹਾਂਜੀ ਦੋਸਤੋ, ਅੱਜ ਦਾ ਦਿਨ ਲਾ ਰਹੇ ਹਾਂ ਸੇਵਾ ਵਾਸਤੇ। ਇਸ ਟਾਈਮ ਬਿਆਸ ਦਰਿਆ ਦੇ ਵਿੱਚ ਆ। ਦੇਖੋ ਹਾਲਾਤ,
ਆਹ ਡੁੱਬਿਆ ਘਰ
ਆ ਘਰ ਸੀਗੇ ਲੋਕਾਂ ਦੇ ਜਿਹੜੇ ਆ ਡੁੱਬੇ ਵੇ ਆ। ਤੇ ਆ ਰੇਤ ਜਿਹੜੀ ਇੱਥੋਂ ਨਿਕਲੀ ਐ, ਆ ਖੇਤ ਆ ਲੋਕਾਂ ਦੇ ਜਿਹੜੇ ਇਹਦੇ ਵਿੱਚ ਬਣੇ ਹੋਏ ਸੀਗੇ।
ਬੰਨ ਦਾ ਨਾਂ ਲਾ
ਦੇਖ ਕੇ ਡਰ ਆਉਂਦਾ ਮੰਜ਼ਰ ਇੱਥੋਂ ਦਾ ਹਾਲਾਤ ਦੇਖ ਕੇ। ਉਹ ਦੇਖੋ ਪਿਛਲੇ ਪਾਸੇ ਦੀਂਦੇ ਹੋਣਗੇ ਬੰਨ ਜਿਹੜੇ ਲਾਏ ਸੀ ਲੋਕਾਂ ਨੇ ਗੱਟੇ ਲਾ ਲਾ ਕੇ, ਜਿਹੜੀਆਂ ਧੁੱਸੀਆਂ ਟੁੱਟੀਆਂ ਸੀਗੀਆਂ। ਦੇਖੋ ਖੇਤ ਦੇ ਵਿੱਚੋਂ ਰੇਤ ਚੱਕ ਕੇ ਕਣਕ ਬੀਜੀ ਪਈ ਐ। ਤੇ ਅੱਜ ਇੱਥੇ ਲਾ ਰਹੇ ਆ ਸੇਵਾ।
ਪਲਾਊ।
ਮੇਰੇ ਨਾਲ ਮਨਪ੍ਰੀਤ ਹੈ ਤੇ ਅੱਗੇ ਮੋਟਰਸਾਈਕਲ ਤੇ ਜਾ ਰਹੇ ਆ, ਸ਼ਾਇਦ ਕੈਮਰੇ ਦੇ ਵਿੱਚ ਨਾ ਰਿਕਾਰਡ ਹੋਣ, ਗੁਰਮੀਤ ਸਿੰਘ। ਤੇ ਜਿਹਦੇ ਖੇਤ ਦੇ ਵਿੱਚ ਆਪਾਂ ਜਾ ਰਹੇ ਆ ਨਾਲ ਉਹ ਕਿਸਾਨ ਹੈ, ਉਹ ਬੰਦਾ ਹੈ ਜਿਹਦੇ ਆਪਾਂ ਖੇਤ ਦੇ ਵਿੱਚ ਅੱਜ ਜਾ ਰਹੇ ਆ। ਉਹਦਾ ਖੇਤ ਪਲਾਉ ਕਰਨਾ ਸੀ, ਪਲਾਉ ਕਰਨ ਜਾ ਰਹੇ ਆ। ਉਸ ਤੋਂ ਬਾਅਦ ਮੁੜ ਕੇ ਆਹ ਦੇਖੋ ਕਿਸੇ ਦਾ ਘਰ ਆ ਤੇ ਨਾਲ ਕਮਾਦ। ਬਹੁਤ ਵੱਡਾ ਸੰਤਾਪ ਹੀ ਹੰਢਾਇਆ ਇਹਨਾਂ ਲੋਕਾਂ ਨੇ, ਜਿਹੜਾ ਆਹ ਇਹਨਾਂ ਤੇ ਹੁਣ ਮਾਰ ਪਈ ਹੈ। ਕੋਸ਼ਿਸ਼ ਕਰਾਂਗੇ ਜਿੰਨੀਆਂ ਹੋ ਸਕੀਆਂ ਤੁਹਾਨੂੰ ਕਲਿੱਪਾਂ ਭੇਜ ਭੇਜ ਕੇ ਜਾਣੂ ਕਰਵਾਵਾਂਗੇ। ਆਹ ਦੇਖੋ ਬਾਈ ਜੀ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਕਮਾਦ ਲੱਗਿਆ ਹੋਇਆ, ਮਾਤਾ ਜੀ ਬੈਠੇ ਨੇ। ਕਰਕੇ ਜਾਵਾਂਗੇ ਮਾਤਾ ਜੀ, ਕਰਕੇ ਜਾਵਾਂਗੇ ਸਾਰਾ, ਕੋਈ ਨਹੀਂ। ਆ ਮਾਤਾ ਜੀ ਵੀ ਕਹਿ ਰਹੇ ਸੀਗੇ ਵੀ ਸਾਡੇ ਖੇਤ ਪੱਧਰ ਕਰਨ ਵਾਲੇ ਆ, ਤੇ ਕੋਸ਼ਿਸ਼ ਰਹੂਗੀ ਕਿ ਕਰਾਂਗੇ ਜਿੰਨਾ ਦਿਨ ਲੱਗੀ। ਉਹ ਦੇਖੋ ਉਧਰ ਲੇਜ਼ਰ ਚੱਲੀ ਜਾਂਦਾ ਪਸ਼ੂਆਂ ਦੇ ਨਾਲ ਦੀ ਦਿਖੂਗਾ ਉਹ। ਉਹ ਦੇਖੋ ਲੋਕ ਕਰੀ ਜਾਂਦੇ ਆ ਸੇਵਾ ਜਿੰਨੇ ਯਾਰ ਜੋਗੇ ਹੈਗੇ ਆ। ਤੇ ਚਲੋ ਕੋਸ਼ਿਸ਼ ਰਹੂਗੀ ਵੱਧ ਤੋਂ ਵੱਧ ਸਮਾਂ ਇੱਥੇ ਲੱਗੇ। ਦੇਖੋ ਆ ਯਾਰ ਝੁੱਗੀਆਂ ਝੋਪੜੀਆਂ ਦੇਖੋ, ਆ ਖੇਤ ਐਂ ਲੋਕਾਂ ਨੇ ਉਹ ਕਰੇ ਵੇ ਆ। ਦੇਖੋ ਰੇਤ ਕਿੰਨੀ ਕਿੰਨੀ ਚੜੀ ਹੋਈ ਆ ਖੇਤਾਂ ਦੇ ਵਿੱਚ। ਆ ਫਸਲਾਂ ਬਰਬਾਦ ਹੋਈਆਂ ਜਿਹੜੀਆਂ। ਵੀਡੀਓ ਜ਼ਿਆਦਾ ਲੰਮੀ ਹੋ ਜਾਊਗੀ, ਇਸ ਕਰਕੇ ਆਪਾਂ ਕਲਿੱਪਾਂ ਦੁਬਾਰਾ ਫੇਰ ਪਾਵਾਂਗੇ।